ਚਾਰ ਜਿਹੜੀਆਂ ਚੋਟੀ ਦੀਆਂ ਟੀਮਾਂ ਕੱਲ ਖੇਡਣਗੀਆਂ। ਚਰਨ ਕਹਿੰਦਾ ਵੀ ਦਿਲ ਧੱਕ ਧੱਕ ਕਰਦਾ ਔਰ ਦਰਸ਼ਕਾਂ ਦੇ ਦਿਲਾਂ ਦੀ ਧੜਕਣ ਥੋੜੀ ਹੋਰ ਵਧਾ ਦਿਓ। ਗੌਰਵ ਚੀਮਾ ਕਹਿੰਦਾ ਵੀ ਜਿਹੜੀਆਂ ਚਾਰ ਟੀਮਾਂ ਖੇਡਣਗੀਆਂ ਕੱਲ ਨੂੰ, ਉਹਨਾਂ ਦੇ ਇੱਕ ਵਾਰੀ ਪਲੇਅਰ ਕਿਹੜੇ ਦੱਸ ਦਈਏ ਦਰਸ਼ਕਾਂ ਨੂੰ, ਤਾਂ ਕਿ ਜਿਹੜੇ ਲਾਈਵ ਤੇ ਵੀ ਜੁੜੇ ਹੋਏ ਨੇ, ਜਿਹੜੇ ਇੱਥੇ ਵੀ ਜੁੜੇ ਹੋਏ ਨੇ ਸਾਰੇ ਭਰਾ, ਉਹਨਾਂ ਦੀ ਉਤਸੁਕਤਾ ਦੇ ਵਿੱਚ ਵਾਧਾ ਕਰ ਦਈਏ। ਮਾਲਵਾ ਕਬੱਡੀ ਕਲੱਬ ਦੇ ਵਿੱਚ ਕੱਲ ਜਿਹੜੇ ਪਲੇਅਰ ਖੇਡਣਗੇ, ਉਹਨਾਂ ਦੇ ਵਿੱਚ ਗੁਰਵਿੰਦਰ ਘਾਂਗੇ ਵਾਲਾ, ਸ਼ਾਰਾ ਬੋਪਰੀਆ, ਬੂਟਾ ਅਣਦਾਣੇ ਵਾਲਾ, ਸਰਨਾ ਡੱਗੋ ਰਮਾਣੇ ਵਾਲਾ, ਵਿੱਕੀ ਹਰੀਕਿਆਂ ਵਾਲਾ, ਬਿੱਲਾ ਢੋਡੇ, ਇਹ ਸ਼ੀਰਾ ਧੂਰਕੋਟ, ਇਹ ਜਾਫੀ ਹੋਣਗੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਜਿਹੜੇ ਰੇਡਰ ਹੋਣਗੇ ਇਹਨਾਂ ਦੇ ਵਿੱਚ ਉਹ ਰਕੇਸ਼ ਬਾਪਰ, ਢੀਲਾ ਜਾਂਡਲੀ, ਸ਼ੀਰਾ ਚੱਕ ਅਲੀ ਸ਼ੇਰ, ਭੂਰੀ ਛੰਨਾ, ਗਗਨ ਯੋਗੇਵਾਲ ਤੇ ਗੁਰਪ੍ਰੀਤ ਵਰਜਹਰੀ। ਇਹ ਮਾਲਵਾ ਦੀ ਜਿਹੜੀ ਟੀਮ ਬਣੇਗੀ ਉਹਦੇ ਵਿੱਚ ਖੇਡਣਗੇ। ਔਰ ਮਾਝੇ ਦੇ ਜਿਹੜੇ ਪਲੇਅਰ ਹੋਣਗੇ ਉਹ ਵੀ ਤੁਹਾਡੇ ਦਿਲਾਂ ਦੀਆਂ ਧੜਕਣਾਂ ਤੇਜ਼ ਕਰਨ ਵਾਲੇ ਹੋਣਗੇ। ਦੀਪ ਦਬੁਰਜੀ, ਸ਼ੰਕਰ ਸੰਧਵਾ, ਡੇਰਾ ਗੱਜਨ ਡੇਰਾ ਬਾਬਾ ਨਾਨਕ ਵਾਲਾ, ਨਿੱਕਾ ਨਦੌਰ, ਇਹ ਰੇਡਰ ਹੋਣਗੇ। ਸੱਤੂ ਖੰਡੂਰ ਸਾਹਿਬ, ਛੋਟਾ ਗੁਰਦਿੱਤਾ, ਗੋਲਾ ਸੰਧਵਾ, ਰਾਜਾ ਪੱਧਰੀ ਤੇ ਚੱਕੀ ਰਮਦਾਸ, ਇਹ ਜਾਫੀ ਹੋਣਗੇ। ਇੱਕ ਵਾਰੀ ਤਾੜੀਆਂ ਮਾਰ ਦਿਓ ਮਾਝੇ ਦੀ ਟੀਮ ਦੇ ਨਾਂ ਤੇ। ਔਰ ਪੁਆਧ ਦੀ ਜਿਹੜੀ ਟੀਮ ਖੇਡੇਗੀ ਇਸੇ ਇਲਾਕੇ ਦੀ, ਜਿਸ ਧਰਤੀ ਤੇ ਆਪਾਂ ਖੜੇ ਆ, ਇਹ ਪੁਆਧ ਦਾ ਇਲਾਕਾ ਹੈ। ਇਸ ਇਲਾਕੇ ਦੇ ਜਿਹੜੇ ਖਿਡਾਰੀ ਹੋਣਗੇ ਇਸ ਟੀਮ ਦੇ ਵਿੱਚ, ਉਹਨਾਂ ਦੇ ਵਿੱਚ ਜਾਫੀ ਅਰਸ਼ ਬਰਸਾਲਪੁਰ, ਅਮਰਤ ਬਰਸਾਲਪੁਰ, ਮਨੀ ਧਨੌਰੀ, ਬਿੱਲਾ ਖੋਡਾ ਅਲੀ ਸ਼ੇਰ, ਇਹ ਜਾਫੀ ਹੋਣਗੇ। ਰੇਡਰ ਰਿੰਕੂ ਧਨਾਸ, ਵਨੀ ਸਮਾਣਾ, ਕਿੱਤੂ ਬਡਨਪੁਰ, ਸੁੱਖੀ ਖੁੱਡਾ ਅਲੀ ਸ਼ੇਰ, ਸਿਪਿੰਦਰ ਮਨਾਣਾ ਤੇ ਹੈਪੀ ਮਨੌਲੀ, ਬਿੱਕਾ ਸ਼ਾਤਰ ਵਾਲਾ, ਇਹ ਵੀ ਪੁਆਧ ਦੀ ਟੀਮ ਦੇ ਵਿੱਚ ਖੇਡੇਗਾ। ਨੌਜਵਾਨ ਵੱਡੇ ਵੱਡੇ ਖਿਡਾਰੀ, ਮਹਿੰਗੇ ਮੁੱਲ ਦੇ ਖਿਡਾਰੀ ਕੱਲ ਨੂੰ ਜਿਹੜੀਆਂ ਚਾਰ ਚੋਟੀ ਦੀਆਂ ਟੀਮਾਂ ਖੇਡਣਗੀਆਂ ਉਹਨਾਂ ਦਾ ਹਿੱਸਾ ਬਣਨਗੇ। ਇੱਕ ਟੀਮ ਰਹਿ ਗਈ ਦੁਆਬੇ ਦੀ। ਕੁਲਵੰਤ ਸਿੰਘ ਜੀ ਸ਼ਾਹ ਕਹਿਣਗੇ ਵੀ ਸਾਡਾ ਦੁਆਬੇ ਵਾਲਿਆਂ ਦਾ ਜ਼ਿਕਰ ਹੀ ਨਹੀਂ ਹੋਇਆ। ਦੁਆਬਾ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਕਬੱਡੀ ਦਾ ਕਹਿੰਦੇ ਰੇਡਰ ਹੋਵੇਗਾ ਸਹਿਜਾਦਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਜੱਗੂ ਸੈਦੋਵਾਲ, ਮਲੂਕ ਸ਼ਕਰਪੁਰ, ਗੱਗੀ ਖੀਰਾਂਵਾਲ, ਮਨੀ ਬੱਲੀਆਂ ਵਰਗੇ ਖਿਡਾਰੀ, ਬੁਲਟ ਖੀਰਾਂ ਵਾਲੀਆ, ਯਾਦਾ ਸਰਪੰਚ ਸੁਰਖਪੁਰੀਆ, ਜੋਤਾ ਮਹਿਮਦਵਾਲ, ਇਹ ਸਾਰੀ ਦੁਆਬੇ ਦੀ ਕਰੀਮ। ਪਾਲਾ ਜਲਾਲਪੁਰੀਆ, ਸਾਡਾ ਚਰਨ ਕਹਿੰਦਾ ਵੀ ਉਚੇਚੇ ਤੌਰ ਤੇ ਪੁੱਜ ਰਿਹਾ ਹੈ। ਇਹ ਖਿਡਾਰੀ, ਵੱਡੇ ਖਿਡਾਰੀ ਕੱਲ ਨੂੰ ਆਉਣਗੇ। ਔਰ ਅੱਜ ਦੇ ਕਬੱਡੀ ਕੱਪ, ਇਸ ਕਬੱਡੀ ਕੱਪ ਦਾ ਅੰਬਾ ਮਾਝੇ ਦੀ ਟੀਮ ਦੇ ਵਿੱਚ ਕੱਲ ਨੂੰ ਕਹਿੰਦੇ ਅੰਬਾ ਵੀ ਆ ਰਿਹਾ ਹੈ।